ਸਤਿ ਸ੍ਰੀ ਅਕਾਲ ਜੀ। ਹਾਂਜੀ ਵੀਰ ਜੀ, ਪੱਚੀ ਗਾਵਾਂ ਵਿਕਾਊ, ਪੱਚੀ ਗਾਵਾਂ ਵਿਕਾਊ ਵੀਰੇ। ਜਰਸੀ, ਐਚਐਫ, ਸਾਹੀਵਾਲ, ਕਾਫੀ ਕ੍ਰਾਸ, ਐ ਸਰ ਗਰਲੈਂਡੋ, ਆਲ ਹਰ ਤਰ੍ਹਾਂ ਦੀ ਨਸਲ ਦੀਆਂ ਵੀਰੇ, ਪੱਚੀ ਗਾਵਾਂ ਵਿਕਾਊ ਵੀਰ ਜੀ। ਹਾਂਜੀ ਵੀਰੇ, ਮੇਰਾ ਐਡਰੈਸ ਨੋਟ ਕਰ ਲਓ। ਹਾਂਜੀ ਵੀਰ ਜੀ, ਮੇਰਾ ਨਾਮ ਰਮਨਪ੍ਰੀਤ ਸਿੰਘ ਆ, ਪਿੰਡ ਆਪਣਾ Chhiniwal Kalan ਹੈਗਾ ਵੀਰੇ, ਵੱਡਾ ਸੀਨੀਵਾਲ। ਜਿਹੜਾ ਫਾਰਮ ਆ Chhiniwal Kalan ਤੋਂ ਡੇਢ ਕਿਲੋਮੀਟਰ ਚੱਲ ਕੇ ਕਲਾਲੇ ਦੀ ਸੜਕ ਤੇ ਵੀਰ ਜੀ ਆਪਣਾ ਫਾਰਮ ਹੈਗਾਗਾ। ਜ਼ਿਲ੍ਹਾ ਵੀਰੇ ਆਪਣਾ ਬਰਨਾਲਾ ਗਾ। ਕਨੈਕਟ ਨੰਬਰ ਵਿੱਚ ਆਪਣਾ ਨੋਟ ਕਰ ਲਓ, ਛੇ ਅੱਠ ਜ਼ੀਰੋ ਸੱਤ ਇੱਕ ਤਿੰਨ ਨੌਂ ਚਾਰ ਚਾਰ, ਛੇ ਅੱਠ ਜ਼ੀਰੋ ਸੱਤ ਇੱਕ ਤਿੰਨ ਨੌਂ ਚਾਰ ਚਾਰ। ਹਾਂਜੀ ਵੀਰੇ, ਮੇਰਾ WhatsApp ਵੀ ਇਸੇ ਨੰਬਰ ਤੇ ਚੱਲਦਾਗਾ। ਜਦੋਂ ਮੈਨੂੰ ਕੋਈ ਵੀ ਵੀਰ ਹੈਲੋ ਦਾ ਮੈਸੇਜ ਕਰੂਗਾ WhatsApp ਤੇ, ਜਿਹੜੀ ਮੇਰੀ ਵੀਰੇ ਲੋਕੇਸ਼ਨ ਆ ਉਹ ਤੁਹਾਨੂੰ ਆਪਦੇ ਆਪ ਆ ਜਾਊਗੀ। ਉਹ ਨੀਲੀਆਂ ਲਾਈਨਾਂ ਹੋਣਗੀਆਂ ਵਿਚਾਲੇ, ਉਹ ਤੇ ਟੱਚ ਕਰ ਲਿਓ, ਅੱਧੇ ਮਿੰਟ ਬਾਅਦ ਖੁੱਲ ਜੂ ਵੀਰੇ, ਉਹ ਤੁਹਾਨੂੰ ਸਿੱਧੀ ਫਾਰਮ ਤੇ ਲੈ ਕੇ ਆਊਗੀ। ਕਿਸੇ ਤੋਂ ਪੁੱਛਣ ਦੀ ਲੋੜ ਵੀ ਨਹੀਂ ਪੈਣੀ ਵੀਰੇ। ਜਿਹੜਾ ਮਾਲ ਆ ਵੀਰੇ, ਇਹਦੇ ਵਿੱਚ ਤਕਰੀਬਨ ਨੌ ਨਗ ਤਾਜ਼ੇ ਸੂਏ ਆ। ਦੂਜਾ ਮਾਲ ਵੀਰੇ ਆਪਣਾ ਸਾਰਾ ਹੀ ਹਫਤੇ ਤੋਂ ਪਹਿਲਾਂ ਪਹਿਲਾਂ ਸੂਣ ਵਾਲਾ ਹੈਗਾਗਾ। ਕੱਲਾ ਕੱਲਾ ਕਰਕੇ ਵੀਰੇ ਆਪਾਂ ਨਗ ਵੇਚਾਂਗੇ, ਇਹ ਨਹੀਂ ਵੀ ਸਾਰੀਆਂ ਇੱਕੋ ਵੀਰ ਨੂੰ ਦੇਣੀਆਂ। ਜਿਹੜਾ ਵੀਰ ਮਰਜ਼ੀ ਆ ਜੇ ਵੀਰੇ, ਇੱਕ ਲੈ ਜੇ, ਦੋ ਲੈ ਜੇ, ਤਿੰਨ ਲੈ ਜੇ, ਉਹ ਵੀਰ ਦੀ ਮਰਜ਼ੀ ਹੁੰਦੀ ਆ। ਜਿਹੜਾ ਵੀਰੇ ਆਪਾਂ ਲਾਟ ਵੇਚਣਾ, ਇਹਦੀ ਤਰੀਕ ਨੋਟ ਕਰ ਲਓ, ਇਹਦੀ ਤਰੀਕ ਨੋਟ ਕਰ ਲਓ ਵੀਰੇ। ਇਹਦੀ ਜਿਹੜੀ ਤਰੀਕ ਹੈਗੀ ਆ ਵੀਰ ਜੀ, ਉਹ ਆਪਣਾ ਜਿਹੜਾ ਸਤਾਰਾਂ ਤਰੀਕ, ਸਤਾਰਾਂ ਤਰੀਕ ਛੇਵਾਂ ਮਹੀਨਾ ਦੋ ਹਜ਼ਾਰ ਚੌਵੀ, ਸਤਾਰਾਂ ਤਰੀਕ ਛੇਵਾਂ ਮਹੀਨਾ ਦੋ ਹਜ਼ਾਰ ਚੌਵੀ ਵੀਰੇ, ਦਿਨ ਸੋਮਵਾਰ ਬਣਦਾਗਾ। ਜਾਣੀ ਕਿ ਕੱਲ ਨੂੰ ਵੀਡੀਓ ਆਪਾਂ ਐਤਵਾਰ ਨੂੰ ਪਾ ਰਹੇ ਆ, ਸੋਮਵਾਰ ਨੂੰ ਵੀਰੇ ਕੱਲ ਨੂੰ ਸਵੇਰ ਸੱਤ ਵਜੇ ਸੌਦੇ ਚੱਲ ਪੈਣਗੇ ਕਰਮ ਵਾਲੀਆਂ ਦੇ। ਪਰਮਾਤਮਾ ਦੀ ਕਿਰਪਾ ਸਦਕਾ ਪੱਚੀ ਨਗ ਹੋਣਗੇ, ਜਿੰਨਾ ਰੇਟ ਵੀਰੇ ਆਪਣਾ ਪੰਜਾਹ ਹਜ਼ਾਰ ਤੋਂ ਸ਼ੁਰੂ ਹੋ ਕੇ ਉੱਪਰ ਨੂੰ ਜਾਂਦਾ ਜਾਂਦਾ ਪਚਾਸੀ ਹਜ਼ਾਰ ਤੱਕ ਜਾਊਗਾ। ਜਿਹੜਾ ਜ਼ਿਆਦਾ ਸੌਦੇ ਹੋਣਗੇ ਸੱਠ ਤੋਂ ਅੱਸੀ ਵਾਲੇ ਹੋਣਗੇ। ਤੇ ਵੀਰੇ ਆਪਣੇ ਕੋਲ ਇੱਕ ਵਾਰ ਜਿਹੜੀ ਜਰਸੀ ਆ ਵੱਡੀ ਆ, ਲੱਖ ਤੋਂ ਬਾਹਰ ਵਾਲੀ ਆ, ਤੇ ਤਕਰੀਬਨ ਤਿੰਨ ਕੁ ਨਗ ਵੀਰੇ ਆਪਣੇ ਕੋਲੇ ਜਾਣੀ ਦੀ ਪਚਾਸੀ ਤੋਂ ਬਾਹਰ ਵਾਲੇ ਵੀ ਹੈਗੇ ਆਗੇ। ਬਾਕੀ ਦੂਜਾ ਸੌਦਾ ਸੱਠ ਤੋਂ ਅੱਸੀ ਦੇ ਵਿੱਚ ਮਾਲ ਜ਼ਿਆਦਾ ਹੋਊਗਾ ਵੀਰੇ। ਕੱਲਾ ਕੱਲਾ ਕਰਕੇ ਨਗ ਵੇਚਾਂਗੇ। ਜਾਂ ਮੋਟਰੋ ਜੀ, ਟਰਾਂਸਪੋਰਟ ਦੀ ਸੁਵਿਧਾ ਸਾਰੀ ਹੈਗੀ ਆ ਵੀਰੇ, ਤੇਰਾਂ ਰੁਪਏ ਕਿਲੋਮੀਟਰ ਕੱਲੇ ਪੰਜਾਬ ਪੰਜਾਬ ਦਾ। ਆਨਲਾਈਨ ਪੇਮੈਂਟ ਦੀ ਸੁਵਿਧਾ ਸਾਰੀ ਹੈਗੀ ਆ, ਸਵੈਮ ਸੀਨਾ, ਕ੍ਰੈਡਿਟ ਕਾਰਡ, ਡੈਬਿਟ ਕਾਰਡ ਉੱਤੇ ਪੇਮੈਂਟ ਚੱਕੀ ਜਾਂਦੀ ਆ। ਗੂਗਲ ਪੇ, ਪੇਟੀਐਮ ਐਰਾ ਵਗੈਰਾ ਸਾਰਾ ਹੈਗਾ, ਕੱਲਾ ਆਪਾਂ ਚੈੱਕ ਨਹੀਂ ਲੈਂਦੇ। ਕਿਸੇ ਵੀਰ ਕੋਲੇ ਪੰਜ ਸੱਤ ਹਜ਼ਾਰ ਪੇਮੈਂਟ ਘੱਟ ਵੱਧ ਉਹ ਮੇਰੇ ਗੱਡੀ ਵਾਲੇ ਵੀਰ ਨੂੰ ਫੜਾ ਸਕਦਾ। ਹਾਂਜੀ ਵੀਰੇ, ਜਿਹੜੀ ਜਰਸੀ ਆ ਇਹ ਦੇਖੋ, ਮੈਂ ਤਾਂ ਵੀਰੇ ਸਾਡੇ ਫਾਰਮ ਤੇ ਸਾਨੂੰ ਕਾਫੀ ਚਿਰ ਹੋ ਗਿਆ ਵਪਾਰ ਕਰਦਿਆਂ ਨੂੰ, ਤੀਜੀ ਪੀੜ੍ਹੀ ਆ। ਮੈਂ ਤਾਂ ਆਪਦੇ ਫਾਰਮ 'ਚ ਵੀਰੇ ਐਡੀਆਂ ਜਾਣੀ ਦੀ ਤਕਰੀਬਨ ਪੰਜ ਚਾਰ ਜਰਸੀਆਂ ਦੇਖੀਆਂ ਆਈਆਂ। ਐਡੀ ਜਰਸੀ ਪੰਜਾਬ ਵਾਲੀ, ਇਹ ਕ੍ਰਾਸ ਨਹੀਂ ਹੈਗੀ ਵੀਰੇ, ਪਿਓਰ ਜਰਸੀ ਆ ਪੰਜਾਬ ਵਾਲੀ। ਇਹੋ ਜੀ ਟਾਮੀ ਟਾਮੀ ਵੀਰੇ ਘਰ ਘਰ ਨਹੀਂ ਜੰਮਦੀ ਤੇ ਬਹੁਤ ਮਿਹਨਤ ਨਾਲ ਇਹੋ ਜਿਹੀਆਂ ਪੈਦਾ ਹੁੰਦੀਆਂ ਵੀਰੇ। ਜਿਹੜੇ ਵੀਰ ਤੋਂ ਲਈ ਆ ਵੀਰ ਜੀ, ਯਾਰੀ ਦੋਸਤੀ ਦੇ ਵਿੱਚ ਲਈ ਆ। ਤਕਰੀਬਨ ਉਹ ਫਾਰਮ ਤੇ ਜਿਹੜੀਆਂ ਜਰਸੀਆਂ ਨੇ ਚਾਲੀ ਕਿਲੋ ਤੋਂ ਵੀਰੇ ਪਲੱਸ ਹੋ ਚੁੱਕੀਆਂ ਨੇ। ਜਿਹੜੀ ਇਹ ਜਰਸੀ ਆ ਵੀਰੇ, ਦੂਜਾ ਸੂਆ ਸੂੰਦੀ ਆ। ਐਂਡ ਵਾਲੇ ਦੰਦ ਨੇ ਚੱਕ ਲਿਆ ਪਰ ਬਰਾਬਰ ਨਹੀਂ ਕਰੇ ਹੈਗੇਗੇ। ਜਿਹੜਾ ਵੀਰੇ ਇਹਦੇ ਪਹਿਲੇ ਸੂਏ ਦਾ ਰਿਕਾਰਡ ਆ, ਵੀਰ ਦੇ ਦੱਸਣ ਮੁਤਾਬਕ ਬੱਤੀ ਕਿਲੋ ਛੇ ਸੌ ਅੱਸੀ ਗ੍ਰਾਮ ਦਾ ਰਿਕਾਰਡ ਹੈਗਾ ਵੀਰੇ। ਠੰਡੀ ਸੀਲ ਇੰਨੀ ਆ, ਠੰਡੀ ਸੀਲ ਇੰਨੀ ਆ ਵੀਰੇ, ਦੇਖੋ ਕਿਆ ਬਾਤਾਂ ਹੀ ਆਗੀਆਂ। ਜਿਹੜੇ ਵੀਰੇ ਦਾ ਦਿਨ ਟਾਈਮ ਪੂਰਾ ਹੁੰਦਾਗਾ, ਉਹ ਵੀਰ ਦੇ ਰਜਿਸਟਰ ਦੇ ਹਿਸਾਬ ਨਾਲ ਵੀਰੇ ਉਨੱਤੀ ਤਰੀਕ ਨੂੰ ਟਾਈਮ ਪੂਰਾ ਹੁੰਦਾ ਹੈਗਾਗਾ। ਤਕਰੀਬਨ ਜਾਣੀ ਦੀ ਇਹ ਤੇਰਾਂ ਕੁ ਦਿਨ ਵੀਰੇ ਇਹਦੇ ਹਜੇ ਬਾਕੀ ਪਏ ਆ, ਪੈਂਡਿੰਗ ਪਏ ਆ। ਤੇ ਜਿਹੜਾ ਵੀ ਦੇਖੋ ਵੀਰੇ, ਤੋਰੋ ਜੀ, ਦੇਖੋ ਗਾਲਾਂ ਗੂਲਾ ਕਰਦੀ ਆ ਵੀਰੇ, ਪੂਰੀ ਟਹਿਲ ਜਾਓ, ਚੀਜ਼ਾਂ ਨਹੀਂ ਹੈਗੀਆਂ। ਬਾਕੀ ਜਾਨਵਰ ਤੇ ਵੀਰੇ ਆਪਾਂ ਬੜਾ ਸੁਰਖੀ ਪਾਊਡਰ ਨਹੀਂ ਲਾਉਂਦੇ। ਪੈਰਾਂ ਪੂਰਾ ਹੀ ਦਿਖਾ ਦਿਓ, ਉੱਥੋਂ ਅੰਦਰੋਂ ਇੱਕ ਵਾਰੀ ਮਾੜੀ ਜਿਹੀ ਹੋਰ ਮੋੜ ਦਿਓ, ਇਹ ਤੇ ਝਾਕ ਮਰਵਾ ਦਿਓ। ਜਿਹੜਾ ਵੀਰ ਵੀਰੇ ਜਰਸੀ ਤੇ ਕੰਮ ਕਰਨਾ ਚਾਹੁੰਦਾਗਾ, ਜਿਹੜਾ ਵੀਰ ਇਹਨੂੰ ਲੈ ਕੇ ਆਏ ਮੰਨੇ ਵੀ ਉਹ ਦਸ ਸਾਲ ਉਹਨੂੰ ਪੁਰਾਣਾ ਐਕਸਪੀਰੀਅੰਸ ਆ। ਇੱਥੇ ਤੱਕ ਜਰਸੀ ਤੇ ਪਹੁੰਚਣ ਨੂੰ ਵੀਰੇ ਘੱਟੋ ਘੱਟ ਜੇ ਨਵੇਂ ਸਿਰੋਂ ਸ਼ੁਰੂ ਕਰਨਾ ਤਾਂ ਦਸ ਸਾਲ ਲੱਗਣਗੇ ਵੀਰ ਨੂੰ। ਜੇ ਸਾਡੇ ਫਾਰਮ ਤੇ ਵੀਰੇ ਸੂਪੀ ਮੋੜ ਦਿਓ ਸਰਪੰਚ ਸਾਹਿਬ, ਆਪਾਂ ਦੁਬਾਰੇ ਪਾਣੀ ਪਿਆਵਾਂਗੇ। ਜੇ ਵੀਰੇ ਸਾਡੇ ਫਾਰਮ ਤੇ ਸੂਪੀ, ਅਸੀਂ ਤੇ ਤਾਂ ਪੈਂਤੀ ਕਿਲੋ ਚਵਾ ਦਿਆਂਗੇ। ਬਾਕੀ ਵੀਰ ਦੀ ਸੇਵਾ ਨੇ ਦੁੱਧ ਦੇਣਾ ਹੁੰਦਾ ਵੀਰੇ। ਆਪਣੇ ਫਾਰਮ ਤੇ ਜਿੰਨਾ ਮਾਲ ਆ ਵੀਰੇ ਸਾਰਾ ਬਾਹਰੋਂ ਆਇਆ, ਐਵੇਂ ਝੂਠ ਜ਼ਬਾਨ ਬੋਲੀ ਜੇ ਵੀ ਸਾਡਾ ਆਪਦਾ ਆਇਆ, ਆਪਦਾ ਕੋਈ ਨਹੀਂ ਵੀਰੇ, ਸਾਰਾ ਬਾਹਰੋਂ ਆਇਆ ਮਾਲ ਹੁੰਦਾ। ਸਾਡਾ ਵਪਾਰ ਲੈਣ ਦਾ ਕੰਮ ਆ ਥੋਕ ਦਾ, ਬੰਦ ਦੇ ਅੰਦਰ। ਪਰ ਜਿਹੜਾ ਵੀਰ ਵੀਰੇ ਤੇ ਆਊਗਾ, ਕਿਉਂ ਖੁੱਲੀ ਆਈ ਆ ਫਾਰਮ ਚੋਂ, ਇਹ ਤਾਂ ਦੋ ਘੜੀਆਂ ਵੀਰੇ ਖੜ ਕੇ ਦੇਖੂਗਾ ਵੀ ਐਡੀ ਜਰਸੀ ਕਿੱਥੋਂ ਮਿਲਦੀ ਆ। ਇਹ ਵੀਰੇ ਸਾਨੂੰ ਲੱਖ ਤੋਂ ਅੰਦਰ ਵਾਲਾ ਵੀਰ ਕੋਈ ਫੋਨ ਨਾਵੇਂ ਕਰੀ ਜਾਵੇ, ਇਹ ਬਾਹਰਲਾ ਸੌਦਾ ਹੈਗਾ ਵੀਰੇ। ਇਹ ਤਾਂ ਉਦਾਂ ਜਿਹੇ ਅਸੀਂ ਵੀਰੇ ਸਾਵਿਆਂ ਦੀ ਵੇਚ ਦਈਏ। ਇਹ ਤਾਂ ਇੱਕ ਸ਼ੌਂਕ ਦੇ ਲਈ ਲਿਆਂਦਾ, ਯਾਰੀ ਦੋਸਤੀ 'ਚ ਲਈ ਆ, ਯਾਰੀ ਦੋਸਤੀ 'ਚ ਦੇਵਾਂਗੇ ਵੀਰ ਨੂੰ ਅੱਗੇ। ਜਿਹੜੇ ਵੀਰ ਨੇ ਫਾਰਮ ਦਾ ਕੰਮ ਸ਼ੁਰੂ ਕਰਨਾ ਉਹਨੂੰ ਦੇਵਾਂਗੇ। ਜਿਹੜੇ ਫਾਰਮ 'ਚ ਇਹ ਵਹਿੜ ਬਾਕੀ ਵੀਰੇ ਸਾਡੀਆਂ ਪੰਜਾਹ ਨਾਲ ਹੋਰ ਲੈ ਕੇ ਜਾਊਗੇ, ਕਰਮ ਵਾਲੀ ਪੰਜਾਹ ਵਹਿੜਾਂ ਇਹ ਹੋਰ ਲੈ ਕੇ ਜਾਊਗੀ। ਜਦੋਂ ਵੀਰੇ ਸੂਪੀ ਇਹਦਾ ਜਿਹੜਾ ਬੱਚਾ ਗਾ ਉਹ ਇੱਧਰਲੇ ਪਾਸਿਓਂ ਦੁੱਧ ਪਹਿਲੇ ਥਣ ਨਹੀਂ ਫੜ ਪਾਊਗਾ। ਇਹਨੇ ਐਡਾ ਲੇਵਾ ਬਣਾਉਣਾ ਕਰਮ ਵਾਲੀ ਨੇ, ਤੇ ਠੰਡੀ ਸੀਲ ਦਾ ਕੋਈ ਅੰਤ ਨਹੀਂ, ਦੇਸੀ ਮਖਿਆਲ ਲਾਊ ਵੀਰੇ ਪਹਿਲਾਂ ਵਾਲਾ। ਹਾਂਜੀ ਤੋਰੋ। ਉਦੋਂ ਅੱਗੇ ਵੀਰੇ ਪਲੂਣ ਬੱਸੀ ਆ ਗਈ, ਦੋ ਦੰਦ ਪੂਰੇ ਕਰਕੇ ਚੌਕ ਦੇ ਚੱਕਦੇ। ਦੇਖੋ ਬਿਲਕੁਲ ਨਿੱਕੇ ਮੂੰਹ ਦੇ ਵਿੱਚ, ਬਿਲਕੁਲ ਨਿੱਕੇ ਮੂੰਹ ਦੇ ਵਿੱਚ। ਇਹ ਵੀ ਵੀਰੇ ਵੀਹ ਤੋਂ ਪਲੱਸ ਵਾਲਾ ਮਾਲ ਹੈਗਾਗਾ। ਬਾਕੀ ਵੀਰ ਜੀ ਦੇਖੋ, ਵੱਡੀ ਚੀਜ਼ ਇਹ ਦੱਸਦੇ ਆ, ਜਿਵੇਂ ਡਾਕਟਰ ਨੂੰ ਕਿਸੇ ਵੀ ਜਾਂ ਵੈਦ ਨੂੰ ਨਬਜ ਫੜ ਕੇ ਪਤਾ ਹੁੰਦਾਗਾ, ਉਸ ਤਰ੍ਹਾਂ ਵੀਰੇ ਕੋਈ ਵੀ ਆਪਾਂ ਕਿੱਤਾ ਕਰਦੇ ਹਾਂ, ਹਰ ਬੰਦੇ ਨੂੰ ਆਪੋ ਆਪਣੇ ਕਿੱਤੇ ਦੀ ਸਮਝ ਆ ਜਾਂਦੀ ਆ, ਕਿਉਂਕਿ ਪਲੂਣ ਆ ਵੀਰੇ, ਇਹ ਤਾਂ ਨਾ ਚੋਈ ਆ, ਨਾ ਸਾਡੀ ਕੋਈ ਵੀ ਨਹੀਂ ਚੋਈ ਹੁੰਦੀ। ਜਿਹੜਾ ਦੁੱਧ ਵੀਰੇ ਦੱਸਦੇ ਆ, ਜਾਂ ਤਾਂ ਮੂਹਰੇ ਵੀਰਾਂ ਦੇ ਦੱਸਣ ਅਨੁਸਾਰ ਹੁੰਦਾਗਾ, ਐਵੇਂ ਝੂਠ ਤੂਫਾਨ ਵੱਢੀ ਜਾਈਏ, ਜਾਂ ਵੀਰੇ ਤੱਕ ਨਾਲ ਹੁੰਦਾਗਾ। ਬਾਕੀ ਤੁਸੀਂ ਲਿਜਾਣਾ ਹੁੰਦਾ ਕਿਤੋਂ ਵੀ ਜਾਨਵਰ ਲੈਣਾ, ਮੈਂ ਵੀਡੀਓ ਸ਼ੁਰੂ 'ਚ ਹੀ ਬੋਲ ਦੇਣਾ। ਮੈਂ ਵੀ ਵੀਰੇ ਵਪਾਰੀ ਆ, ਮੈਂ ਆਪਦੇ ਆਪ ਨੂੰ ਦੁੱਧ ਉੱਤਾ ਕਹੀ ਜਾਵਾਂ। ਕਿਤੋਂ ਵੀ ਲੈਣਾ ਵੀਰੇ, ਨਿਰਖ ਪਰਖਣਾ ਮਾਲ ਲੈਣਾ, ਕਿਉਂਕਿ ਸੌ ਦਾ ਨੋਟ ਵੀਰੇ ਬਹੁਤ ਔਖਾ ਬਣਦਾਗਾ। ਸਾਡੇ ਕੋਲੋਂ ਵੀਰੇ ਕਦੋਂ ਵੀ ਗਾਂ ਲੈਣੀ ਆ, ਦੇਖ ਕੇ ਨਿਰਖ ਪਰਖਣਾ ਖਰੀਦੋ। ਸਾਡੇ ਘਰੇ ਵੀਰੇ ਉਹਦਾ ਚਾਹੇ ਵੀਰੇ ਦਸ ਦਿਨ ਉਹਦੇ ਆਪਦਾ ਤੁਸੀਂ ਨਿਰਖ ਪਰਖ ਕਰ ਸਕਦੇ ਹੋ। ਜਦੋਂ ਗੇਟੋਂ ਬਾਹਰ ਬਾਕੀ ਵੀਰੇ ਸਾਹ ਵਾਲੀ ਚੀਜ਼ ਆ, ਕਿਸੇ ਦਾ ਕੋਈ ਲਾਂਭਾ ਨਹੀਂ ਹੋਊਗਾ। ਇਹ ਵੀਡੀਓ ਦੇ ਵਿੱਚ ਆਪਾਂ ਸ਼ੁਰੂ ਚ ਤਾਂ ਹੀ ਪਹਿਲਾਂ ਬੋਲਦੇ ਆ ਵੀਰੇ, ਕਿਉਂਕਿ ਆਪਾਂ ਅੱਗੋਂ ਦੇਖ ਕੇ ਵੀਰੇ ਨਿਰਖ ਪਰਖਣਾ ਲੈਂਦੇ ਆ, ਦੇਖ ਕੇ ਨਿਰਖ ਪਰਖਣਾ ਲੈਂਦੇ ਆ। ਕਿਉਂਕਿ ਵੀਰੇ ਜਿਵੇਂ ਹੁਣ ਮਹੀਨੇ ਦੀ ਢਾਈ ਸੌ ਵੇਚਦੇ ਆ, ਇਹ ਨਹੀਂ ਵੀ ਢਾਈ ਸੌ ਹੀ ਖਰੀ ਨਿਕਲੂਗੀ ਵੀਰੇ, ਉਹ ਚੋਂ ਦੋ ਚਾਰ ਬੜਾ ਨਰਮ ਵੀ ਨਿਕਲ ਸਕਦੀਆਂ ਨੇ। ਉਹ ਆਪਾਂ ਵੀਡੀਓ ਦੇ ਵਿੱਚ ਪਹਿਲਾਂ ਬੋਲਤਾ। ਤੋਰੋ ਜੀ।
ਇਹ ਵੀ ਵੀਰੇ ਪਲੂਣ ਬੱਸੀ ਆ, ਚਾਰ ਦੰਦ ਆ, ਪਲੂਣ ਬੱਸੀ ਆ, ਚਾਰ ਦੰਦ ਆ। ਇਹਦੇ ਲੇਵੇ ਤੇ ਨਾੜਾਂ ਨੂੜਾਂ ਦੇਖ ਸਕਦੇ ਹੋ। ਬਾਕੀ ਜਿਹੜੇ ਮਾਲ ਦਾ ਵੀਰੇ ਸਾਨੂੰ ਮੂਹਰੋਂ ਲਿਖਤੀ ਰੂਪ ਦੇ ਵਿੱਚ ਬਾਇਓਡਾਟਾ ਮਿਲਿਆ ਹੁੰਦਾਗਾ, ਉਹਦਾ ਆਪਾਂ ਲਿਖਤੀ ਰੂਪ ਦੇ ਵਿੱਚ ਹੀ ਵੀਰੇ ਆਪਾਂ ਦੱਸਦੇ ਆ ਵੀਰਾਂ ਨੂੰ। ਉਹਦਾ ਕਹਿਣ ਦੀਆਂ ਗੱਲਾਂ ਨਹੀਂ ਹੁੰਦੀਆਂ। ਅਸੀਂ ਮੂੰਹ ਜ਼ਬਾਨੀ ਨਹੀਂ ਵੀਰੇ ਕਿਸੇ ਦਾ ਕਹਿੰਦੇ, ਅਸੀਂ ਮੂੰਹ ਜ਼ਬਾਨੀ ਨਹੀਂ ਕਿਸੇ ਦਾ ਕਹਿੰਦੇ। ਜਿਹਦਾ ਅੱਗੇ ਲਿਖਤੀ ਰੂਪ 'ਚ ਮਿਲਿਆ ਹੁੰਦਾਗਾ, ਉਹਦਾ ਆਪਾਂ ਵੀਰੇ ਲਿਖਤੀ ਰੂਪ 'ਚ ਬਾਇਓਡਾਟਾ ਦਿੰਦੇ ਹੁੰਨੇ ਆਗੇ। ਤੇ ਇਹ ਵੀਰੇ ਜਾਣੀ ਚਾਰ ਦੰਦ ਸੀਗੀ, ਉਦੋਂ ਅੱਗੇ ਤੋਰੋ ਜੀ। ਇਹ ਵੀਰੇ ਦੋ ਦੰਦ ਪੂਰੇ ਕਰਕੇ ਚੌਕ ਤੇ ਚੱਕਦੀ ਆ ਜੀ, ਦੋ ਦੰਦ ਪੂਰੇ ਕਰਕੇ ਚੌਕ ਤੇ ਚੱਕਦੀ ਆ ਵੀਰੇ। ਇਹ ਇੱਕ ਤਰ੍ਹਾਂ ਦਾ ਵੀਰੇ ਬੁਲਬੁਲ ਦਾ ਬੱਚਾ ਆ ਗਿਆ, ਸਕੀਨ ਬੱਸੀ ਆ ਗਈ। ਜਿਹੜੇ ਵੀਰ ਨੇ ਇੱਕ ਰੱਖਣੀ ਆ ਜਾਂ ਅੱਗੇ ਫਾਰਮ ਦਾ ਕੰਮ ਸ਼ੁਰੂ ਕਰਨਾ, ਇਹ ਵੀਰੇ ਘਰੇ ਖੜੀ ਬੈੜ ਹੱਸੂਗੀ, ਦੱਸੂਗੀ ਵੀ ਮੈਂ ਹੈਗੀ ਆ। ਇਹਦੇ ਚਾਰ ਸਪੇਰੋਂ ਵੀਰੇ ਜਿਹੜੀ ਦੀ ਬਿਊਟੀ ਆ, ਅੱਖਰ ਨੇ ਬਹੁਤ ਚੰਗੇ ਆ। ਬਾਕੀ ਦੁੱਧ ਵਾਲੇ ਰਿਕਾਰਡ ਦੇ ਪੱਖ ਦੇ ਵਿੱਚੋਂ ਵੀ ਵੀਰੇ ਇਹ ਜਾਣੀ ਦੀ ਵਧੀਆ ਰਹੂਗੀ। ਤੇ ਬਾਕੀ ਜਿਹੜਾ ਵੀਰੇ ਬਿਊਟੀ ਦੀ ਆਪਾਂ ਸੁੰਦਰਤਾ ਕਹਿ ਲਈਏ, ਉਹ ਵੀਰੇ ਇੱਕ ਨੰਬਰ ਤੇ ਹੈਗੀ ਆ ਸਾਡੇ ਸਾਰੇ ਮਾਲ ਦੇ ਵਿੱਚੋਂ। ਇਹ ਬੈੜ ਤੇ ਜਿਹੜਾ ਵੀਰ ਅਣਜਾਣ ਆ, ਜਿਹਨੂੰ ਨਹੀਂ ਵੀ ਪਤਾ, ਉਹ ਵੀ ਵੀਰੇ ਬੈੜ ਤੇ ਆ ਕੇ ਖੜੂਗਾ। ਤੁਸੀਂ ਵੀਰੇ ਆਪਦਾ ਅੱਜ ਬਾਹਰੋਂ ਰੇਟ ਪਤਾ ਕਰ ਲਓ, ਮੈਂ ਬਾਹਲਾ ਨਹੀਂ ਕਹਿੰਦਾ ਵੀਰੇ ਤੁਹਾਨੂੰ, ਕੱਲੇ ਕੱਲੇ ਨਗ ਦੇ ਮਗਰ ਦਸ ਤੋਂ ਪੰਦਰਾਂ ਹਜ਼ਾਰ ਦਾ ਵੀਰੇ ਰਿਜ਼ਲਟ ਮਿਲੂਗਾ। ਉਹ ਕਿਉਂ ਮਿਲੂਗਾ ਵੀਰੇ? ਕਿਉਂਕਿ ਅਸੀਂ ਮਹੀਨੇ ਦੀ ਢਾਈ ਤਿੰਨ ਸੌ ਬੈੜ ਵੇਚਣੀ ਹੁੰਦੀ ਆ। ਸਾਡਾ ਜਿਹੜਾ ਨਫਾ ਹੁੰਦਾ ਹਜ਼ਾਰ, ਪੰਦਰਾਂ ਸੌ, ਦੋ ਹਜ਼ਾਰ ਜਾਇਜ਼ ਹੁੰਦਾਗਾ। ਹਰ ਵੀਰ ਨੂੰ ਉਹ ਚੀਜ਼ ਦਾ ਫਾਇਦਾ ਹੋ ਜਾਂਦਾ। ਬਾਕੀ ਅੱਗੋਂ ਲੈਣਾ ਵੀਰੇ ਇਕੱਠੀ ਮਾਤਰਾ 'ਚ ਲੈਣਾ ਹੁੰਦਾਗਾ, ਉੱਥੇ ਭਾਅ ਨਾ ਮਿਲ ਜਾਂਦਾ। ਬਾਕੀ ਵੀਰੇ ਖਰਚਾ ਘੱਟ ਪੈਂਦਾਗਾ, ਇਸ ਕਰਕੇ ਸਾਡੇ ਕੋਲੇ ਭਾਅ ਜਾਇਜ਼ ਹੁੰਦਾ। ਉਹ ਚੀਜ਼ 'ਚ ਮੈਂ ਨਹੀਂ ਬੋਲੂੰਗਾ ਵੀਰੇ, ਤੁਸੀਂ ਆਪਦਾ ਬਾਹਰੋਂ ਅੱਜ ਰੇਟ ਪਤਾ ਕਰ ਲਓ, ਕੱਲ ਨੂੰ ਸਾਡੇ ਫਾਰਮ ਤੇ ਆਵੋਗੇ, ਤੁਹਾਨੂੰ ਇੱਥੇ ਰਿਜ਼ਲਟ ਮਿਲੂਗਾ ਜੀ। ਤੋਰੋ ਵੀਰੇ, ਅਗਲੀ ਤੋਰੋ। ਅੱਗੇ ਵੀਰੇ ਆ ਗਈ ਦੂਜਾ ਸੂਆ। ਥੋੜੀ ਸਰਪੰਚ ਸਾਹਿਬ ਤੋਰਦਿਆ ਕਰੋ, ਵੀਡੀਓ ਲੰਮੀ ਬਣ ਜਾਂਦੀ ਹੈ ਵੀਰੇ। ਇਹ ਵੀਰੇ ਦੂਜਾ ਸੂਆ ਵਹਿੜਾ ਦੇਖੋ, ਗੋਲ ਪਈ ਆ, ਥਣ ਥੁਣ ਬਹੁਤ ਚੰਗਾ। ਜਿਹੜੇ ਛੋਟੇ ਮੇਰੇ ਵੀਰਾਂ ਨੇ, ਬੱਚਿਆਂ ਨੇ ਧਾਰਾਂ ਚੋਣ ਸਿੱਖਣੀਆਂ ਜਾਂ ਮੇਰੀਆਂ ਭੈਣਾਂ ਨੇ ਧਾਰਾਂ ਚੋਣ ਸਿੱਖਣੀਆਂ ਨੇ, ਉਹ ਵਹਿੜ ਨੂੰ ਲਿਜਾ ਸਕਦੇ ਆ ਮੇਰੇ ਵੀਰ। ਸੂਣ ਨੂੰ ਤਾਂ ਵੀਰੇ ਹਫਤਾ ਪਾ ਜੂਗੀ, ਪਰ ਚਵਾਈ ਦੀ ਬਹੁਤ ਸੋਹਣੀ ਨਿਕਲੂਗੀ ਵੀਰੇ। ਇਹਨੂੰ ਅਣਜਾਣ ਬੰਦਾ ਵੀ ਚੋ ਸਕਦਾ, ਇਹਨੂੰ ਅਣਜਾਣ ਬੰਦਾ ਵੀ ਚੋ ਸਕਦਾਗਾ। ਇਹ ਦੂਜਾ ਸੂਆ ਸੂੰਦੀ ਆ ਵੀਰੇ। ਤੋਰੋ ਜੀ, ਤੋਰਦੇ ਕਰੋ ਨਾਲ ਦੀ ਨਾਲ। ਆਹ ਵਾਲੀ ਵੀ ਵੀਰੇ ਦੂਜਾ ਸੂਆ ਸੂੰਦੀ ਆ। ਜਿਹੜੀ ਉਹ ਪਹਿਲਾਂ ਤੋਰੀ ਸੀ, ਉਹ ਹਫਤੇ ਤੋਂ ਵੀਰੇ ਤਕਰੀਬਨ ਨੌਂ ਦਿਨ ਲੈ ਜੂਗੀ, ਇਹ ਪੰਜ ਤੋਂ ਸੱਤ ਦਿਨ ਲਊਗੀ ਕਰਮ ਵਾਲੀ। ਜਿਹੜਾ ਵੀਰੇ ਟਾਈਮ ਹੁੰਦਾਗਾ ਗਾਈਆਂ ਦਾ, ਇਹ ਵੀਰਾਂ ਦਾ ਜਿਹੜਾ ਜਿਹਦੀ ਏਆਈ ਕਰਾਈ ਹੁੰਦੀ ਆ ਮੂਹਰੇ, ਉਹ ਤੋਂ ਸਾਡਾ ਟਾਈਮ ਇਹ ਪੁੱਛਿਆ ਹੁੰਦਾਗਾ। ਬਾਕੀ ਦੇਖੋ ਵੀਰੇ, ਕਰਮ ਵਾਲੀ ਜਿਹਦੀ ਆਪਾਂ ਆਪ ਆਦੇ ਹੱਥੀਂ ਏਆਈ ਕਰਾਉਣੇ ਆ, ਉਹ ਵੀ ਆਪਣੀ ਰਜਿਸਟਰ ਤੇ ਤਰੀਕ ਲਿਖੀ ਦੇ ਹਿਸਾਬ ਨਾਲ ਵੀਰੇ ਪੰਜ ਦਿਨ ਪਹਿਲਾਂ ਵੀ ਸੂ ਪੈਂਦੀ ਆ ਤੇ ਹਫਤਾ ਵੀਰੇ ਉੱਪਰ ਦੀ ਵੀ ਲੈ ਜਾਂਦੀ ਆ ਕਈ ਵਾਰੀ ਕਰਮ ਵਾਲੀ। ਉਹ ਦੋ ਚਾਰ ਦਿਨ ਇੱਧਰ ਉੱਧਰ ਹੋ ਜਾਂਦਾ, ਉਹ ਖਾਸ ਗੱਲ ਨਹੀਂ ਹੁੰਦੀ, ਬਾਹਲਾ ਫਰਕ ਨਹੀਂ ਪਊਗਾ।
ਤੋਰੋ ਵੀਰੇ ਕਾਲੀ ਵੈੜ। ਇਹ ਵੀ ਵੀਰੇ ਪਲੂਣ ਬੱਸੀ ਆ ਦੰਦਾਂ ਦੇ ਵਿੱਚ। ਸਾਡਾ ਵੀਰੇ ਸਕਰੀਨਸ਼ਾਟ ਲੈ ਸਕਦੇ ਹੋ, ਸਕਰੀਨਸ਼ਾਟ ਲਵਾ ਕੇ ਵੀਰੇ ਇੱਥੇ ਆ ਕੇ ਤੁਸੀਂ ਮਿਲਾ ਸਕਦੇ ਹੋ ਵੀ ਜਿਹੜੀ ਚੀਜ਼ ਕਹੀ ਜੀ ਵੀ ਉਹ ਸੇਮ ਹੈਗੀ ਆ। ਦੇਖੋ ਵੀਰੇ, ਇਹ ਵੀ ਹਫਤੇ ਦੀ ਕੱਚੀ ਆ। ਇਹ ਗਰਮੀ ਵਾਲਾ ਤੋਹਫਾ ਦੇਖੋ ਵੀਰੇ, ਲੇਵੇ ਤੇ ਬੇਂਸ ਦੇਖੋ ਕਿੰਨੀ ਆ ਇਹਦੇ ਕਰਮ ਵਾਲੀ ਦੇ। ਕਿਆ ਬਾਤਾਂ ਹੀ ਆ ਵੀਰੇ, ਚੋਣ ਚਾਣ ਬਹੁਤ ਚੰਗਾ ਗਾ। ਬਾਕੀ ਜਿਹੜਾ ਵੀਰੇ ਅਸੀਂ ਮਾਲ ਲੈਣੇ ਹੁੰਨੇ ਆ ਆਪਣੀ, ਦੇਖੋ ਸਾਡੇ ਨੂੰ ਸਾਰੇ ਵੀਰ ਜਿਆਦੇ ਸਮਝਦਾਰ ਆ, ਜਿਆਦੇ ਸਿਆਣੇ ਆ, ਪਰ ਵੀਰੇ ਅਸੀਂ ਤਾਂ ਇੱਕ ਨਿਮਾਣੇ ਦੇ ਹੋਣ ਦੇ ਨਾਤੇ ਆਪਣੀ ਵਪਾਰ 'ਚ ਤੀਜੀ ਪੀੜ੍ਹੀ ਆ, ਪ੍ਰਮਾਤਮਾ ਦੀ ਕਿਰਪਾ ਸਦਕਾ। ਜਦੋਂ ਵੀਰੇ ਅਸੀਂ ਮਾਲ ਲੈਂਦੇ ਆ, ਦੋ ਤਿੰਨ ਵੀਰ ਮੇਰੇ ਨਾਲ ਹੁੰਦੇ ਆ। ਅਸੀਂ ਵੀਰੇ ਬਹੁਤ ਸੋਚ ਸਮਝ ਕੇ ਚੀਜ਼ ਲੈਣੇ ਹੁੰਨੇ ਆ, ਜਿਆਦੇ ਮਾਤਰਾ ਅਸੀਂ ਦੀ ਆਪਦੇ ਘਰ ਦੀ ਖਾਤਰ ਮੰਨ ਕੇ ਲੈਨੇ ਆ। ਜਿਹੜੀ ਚੀਜ਼ ਲਈ ਹੁੰਦੀ ਆ ਵੀਰੇ, ਇੰਨੀ ਕੁ ਸਾਫ਼ ਲੈਨੇ, ਇੰਨੀ ਕੁ ਭਾਅ ਦੇ ਹਿਸਾਬ ਨਾਲ ਲੈਨੇ ਆ ਵੀ ਇਹ ਚੀਜ਼ ਘੰਟਿਆਂ ਦਾ ਨਹੀਂ ਦੇਖਦੇ ਵੀ ਕੈ ਘੰਟਿਆਂ 'ਚ ਵਿਕੂਗੀ, ਵੀ ਇਹ ਕੈ ਮਿੰਟਾਂ 'ਚ ਵਿਕੂ ਵੀਰੇ, ਉਹ ਸੋਚਦੇ ਹੁੰਨੇ ਆ। ਵਿਕੂ ਉਹ ਜਿਹੜੀ ਤੁਹਾਡੀ ਵੀਰੇ ਭਾਅ ਸਿਰ ਲਈ ਹੋਊਗੀ। ਸਿਆਣਿਆਂ ਦੀ ਕਹਾਵਤ ਆ, ਭਾਅ ਸਿਰ ਪਾਥੀਆਂ ਵਿਕਦੇ ਵੀਰੇ, ਬੇਭਾ ਸਿਉਣਾ ਨਹੀਂ ਵਿਕਦਾ। ਤੋਰੋ ਨਾਲ ਦੀਆਂ ਤੋਰੀ ਚੱਲੋ ਜੀ। ਇਹ ਵੀਰੇ ਪਲੂਣ ਬੱਸੀ ਆ ਗਈ ਦੰਦਾਂ ਦੇ ਵਿੱਚ, ਪਲੂਣ ਬੱਸੀ ਦੰਦਾਂ ਦੇ ਵਿੱਚ। ਇਹਦੇ ਵਿੱਚ ਵੀਰੇ ਤਿੰਨ ਕ੍ਰਾਸ ਹੈਗੇ ਆ। ਬੋਸਟਨ ਦਾ ਹੈਗਾ ਵੀਰੇ, ਜਰਸੀ ਦਾ ਵੀ ਆ ਗਿਆ ਨਾਲ, ਥੋੜਾ ਜਿਹਾ ਐਰ ਸ਼ਹਿਰ ਦਾ ਵੀ ਮੰਨ ਸਕਦੇ ਆ। ਲੋਹੀ ਜੀ ਪੈਂਦੀ ਆ, ਗੋਲ ਹੈਗੀ ਆਰ ਦੀਆਂ ਸਰਾਣੇ ਵਰਗੀ। ਥਣ ਥੁਣ ਵੀਰੇ ਬਹੁਤ ਚੰਗਾ ਹੈਗਾ ਕਰਮ ਵਾਲੀ ਨੂੰ, ਥੋੜੀਆਂ ਜਿਹੀਆਂ ਭਲਾ ਪਾਉਂਦੀ ਆਉਂਦੀ ਆ ਕਰਮ ਵਾਲੀ ਵੀਰੇ। ਤੇ ਇਹ ਵੀ ਤਕਰੀਬਨ ਪੰਜ ਚਾਰ ਦਿਨ ਚ ਬੱਚਾ ਧਰੂਗੀ ਤੇ ਦੁੱਧ ਵੀਰੇ ਸੋਹਣਾ ਪਾ ਜੂਗੀ, ਦੁੱਧ ਸੋਹਣਾ ਪਾ ਜੂ ਕਰਮ ਵਾਲੀ। ਤੇ ਲਿਆਓ ਵੀਰੇ ਉਦੋਂ ਅੱਗੇ। ਇਹ ਵੀਰੇ ਐ ਸਹਿਰ ਆ ਗਈ। ਤੋਰੀ ਚਲੋ ਸਰਪੰਚ ਸਾਹਿਬ ਨਾਲ ਦੀ ਨਾਲ, ਉਲਝੇ ਪਏ ਹੋ, ਖਿੱਚੋ ਮਾੜਾ ਜਿਹਾ ਕੰਮ, ਗਰਮੀ ਜ਼ਿਆਦਾ ਵੀਰੇ ਥੋੜੀ ਜੀ, ਬੰਦੇ ਵੀ ਕੀ ਕਰਨ ਵਿਚਾਰੇ। ਇਹ ਵੀਰੇ ਐਰ ਸ਼ਹਿਰ ਦੇ ਵਿੱਚ ਆ ਗਈ ਆ ਜੀ। ਦੇਖੋ ਬੇਂਸ ਦਾ ਲੇਵਾ ਦੇਖੋ ਵੀਰੇ ਮਗਰੋਂ ਕਿੰਨਾ ਚੌੜਾ। ਕੈਮਰਾਮੈਨ ਵੀਰ ਨੂੰ ਬੇਨਤੀ ਕਰਦਾ, ਲੇਵੇ ਦੇ ਮਗਰ ਮਾਰ ਵੀਡੀਓ। ਮੋੜ ਦਿਓ ਸਰਪੰਚ ਸਾਹਿਬ, ਮੋੜ ਦਿਓ। ਦੇਖੋ ਵੀਰੇ ਲੇਵੇ ਤੇ ਨਾੜਾਂ ਕੱਲੇ ਕੱਲੇ ਅੱਖਰ ਚੰਗੇ ਆ। ਭਾ ਸਿਰ ਆਈ ਆ ਵੀਰੇ, ਭਾ ਸਿਰ ਦੇ ਦਿਆਂਗੇ। ਅੱਜ ਵੀਰ ਜੀ ਤੁਹਾਡੇ ਕੋਲ ਟਾਈਮ ਆ ਐਤਵਾਰ ਦਾ, ਤੁਸੀਂ ਬਾਹਰੋਂ ਭਾਅ ਪਤਾ ਕਰ ਸਕਦੇ ਹੋ। ਤੁਹਾਡੇ ਵੀਰੇ ਬਾਹਰੋਂ ਭਾਅ ਪਤਾ ਕਰੇ ਹੋਣਗੇ, ਸਾਡੇ ਫਾਰਮ ਤੇ ਆਵੋਗੇ ਵੀਰੇ ਰਿਜ਼ਲਟ ਮਿਲੂਗਾ, ਨਾ ਰਿਜ਼ਲਟ ਮਿਲਣ ਵਾਲੀ ਗੱਲ ਨਹੀਂ ਹੁੰਦੀ। ਤੋਰ ਦਿਓ ਜੀ, ਤੋਰੋ। ਉਦੋਂ ਅੱਗੇ ਆ ਗਈ ਵੀਰੇ ਸਾਹੀਵਾਲ ਦੇ ਵਿੱਚ ਜਰਸੀ ਕ੍ਰਾਸ, ਪਹਿਲਾ ਸੂਆ, ਦੰਦਾਂ ਦੇ ਵਿੱਚ ਲੇਵਾ ਦੇਖੋ ਵੀਰੇ ਕਰਮ ਵਾਲੀ ਦਾ। ਤੋਰ ਦਿਓ, ਤੋਰ ਦਿਓ ਜੀ, ਤੋਰ ਦਿਓ। ਇਧਰ ਨੂੰ ਪਾਣੀ ਨੂੰ ਖਿੱਚਦੀਆਂ ਮੋੜੋ, ਕੋਈ ਗੱਲ ਨਹੀਂ। ਤੇ ਦੇਖੋ ਵੀਰੇ ਇਹਦੇ ਥਣ ਦੀ ਕੁਆਲਿਟੀ ਦੇਖ ਲਓ, ਤੁਹਾਨੂੰ ਦਿਖਾਉਣੇ ਆ। ਅਗਲਾ ਕਹਿੰਦਾ ਸੀਮੀ ਵਾਲੇ ਪੱਚੀ ਤੀਹ ਵੇਚ ਗਏ ਦੋ ਘੰਟਿਆਂ 'ਚ। ਉਹ ਵੀਰੇ ਆਹ ਤੋਹਫੇ ਵਿਕਦੇ, ਐਵੇਂ ਨਹੀਂ ਵਿਕਦੀਆਂ। ਆਹ ਦੇਖ ਸਕਦੇ ਹੋ ਕੱਲਾ ਕੱਲਾ ਨਿਖੜਵਾ ਥਣ ਗੈਪ ਤੇ ਵੀਰੇ, ਫਿਟਨੈਸ ਲੇਵੇ ਦੀ ਚਾਰ ਸਵੇਰੇ। ਸਾਡੇ ਫਾਰਮ ਤੇ ਵੀਰੇ ਕੋਈ ਵੀ ਢਾਂਗਲ ਵੈੜ ਨਹੀਂ ਮਿਲੂਗੀ। ਜਿਹੜਾ ਆਪਣੇ ਫਾਰਮ ਤੇ ਪਾਰਕੂ ਵੀਰ ਆ ਗਿਆ, ਉਹ ਵੀਰੇ ਖਾਲੀ ਨਹੀਂ ਮੁੜਦਾਗਾ, ਉਹ ਮਾਲ ਲੈ ਕੇ ਮੁੜੂਗਾ।
ਉਦੋਂ ਅੱਗੇ ਆ ਗਈ ਵੀਰੇ, ਦੇਖ ਸਕਦੇ ਹੋ ਕਰਮ ਵਾਲੀ। ਉਦੋਂ ਅੱਗੇ ਕੀ, ਪਰ ਵੀਰ ਨੇ ਪਲੂਣ ਕਿਹਾ ਸੀ, ਅਸੀਂ ਦੂਜਾ ਸੂਆ ਮੰਨ ਕੇ ਲਈ ਆ। ਇੱਕ ਹਫਤਾ ਲੈ ਜੂ ਵੀਰੇ, ਬਰੀਕੀਆਂ ਚੰਗੀਆਂ ਨੇ ਤੇ ਦੁੱਧ ਵਾਲੇ ਪੱਖ ਤੋਂ ਵੀਰੇ ਚੰਗੀ ਰਹੂਗੀ, ਦੁੱਧ ਵਾਲੇ ਪੱਖ ਤੋਂ ਚੰਗੀ ਰਹੂਗੀ। ਤੋਰ ਦਿਓ ਜੀ। ਦੇਖ ਸਕਦੇ ਹੋ ਵੀਰੇ, ਲੂਈ ਲਾਈਨ ਦੀ ਬਹੁਤ ਸਾਫ਼ ਆ ਕਰਮ ਵਾਲੀ। ਬਾਕੀ ਵੀਰੇ ਅਸੀਂ ਦੇਖੋ ਸਾਡੇ ਫਾਰਮ ਤੇ ਆਉਣਾ ਵੀਰੇ, ਜਾਣੀ ਵੀ ਜਿਹੜਾ ਜ਼ਿਆਦੇ ਸੌਦੇ ਸਾਡੇ ਫਾਰਮ ਤੇ ਹੁੰਦੇ ਆ ਸੱਠ ਤੋਂ ਅੱਸੀ ਦੇ ਵਿੱਚ ਹੁੰਦੇ ਆ। ਸੱਠ ਤੋਂ ਅੱਸੀ ਵਾਲੇ ਸੌਦੇ ਜਾਵਾਂਗੇ ਵੀਰੇ, ਤਕਰੀਬਨ ਤੁਹਾਨੂੰ ਸਤਾਰਾਂ ਅਠਾਰਾਂ ਕਿਲੋ ਤੋਂ ਬੈੜ ਲੈ ਕੇ ਇਹਦੇ ਵਿੱਚ ਯਾਨੀ ਚੌਵੀ ਪੱਚੀ ਕਿਲੋ ਤੱਕ ਤੁਹਾਨੂੰ ਬੈੜ ਵੀਰੇ ਦੇ ਵਿੱਚ ਮਿਲ ਜੂ ਬੜੀ ਆਰਾਮਦਾਰੀ ਨਾਲ। ਬਾਕੀ ਵੀਰੇ ਸਾਫ਼ ਮਾਲ ਮਿਲੂ, ਕੱਲੇ ਦੁੱਧ ਤੇ ਵੀ ਨਹੀਂ ਕੰਮ ਕਰਨਾ ਚਾਹੀਦਾ, ਜਾਨਵਰ ਘਰੇ ਖੜਾ ਵੀ ਸੋਹਣਾ ਚਾਹੀਦਾ ਲੱਗਣਾ ਵੀਰੇ। ਬਾਕੀ ਜ਼ਿਆਦੇ ਸੂਇਆਂ ਦੇ ਵਿੱਚ ਨਹੀਂ ਲੈਣਾ ਚਾਹੀਦਾ, ਕੱਲ ਨੂੰ ਚੀਜ਼ ਆਪਾਂ ਵੀਰੇ ਵੇਚਣੀ ਆਪਣੀ ਝੱਟ ਵਿਕ ਜੇ। ਜਿਵੇਂ ਸਿਆਣੇ ਕਹਿੰਦੇ ਵੀਰੇ ਪੈਸੇ ਅਲਮਾਰੀ 'ਚ ਪਏ ਨਹੀਂ ਬੋਲਦੇ, ਜਦੋਂ ਇਹੋ ਜਿਹਾ ਨਾ ਘਰੇ ਖੜਾ ਦੇਖਦਾ ਅਗਲਾ ਕਹਿੰਦਾ ਵੀ ਹਾਂ ਸਰਦਾਰ ਸਾਹਿਬ ਦੇ ਘਰੇ ਚੀਜ਼ ਖੜੀ ਆ। ਤੇ ਇਦੋਂ ਅੱਗੇ ਵੀਰੇ ਆਪਾਂ ਤੋਰਦੇ ਨਹੀਂ ਹੈਗੇ, ਕੱਲੀਆਂ ਜਰਸੀ ਬਾਹਰ ਕੱਢ ਦਿਓ, ਇਦਾਂ ਹੀ ਦਿਖਾਉਣੇ ਆ, ਕੱਲੀ ਜਰਸੀ ਬਾਹਰ ਕੱਢ ਦਿਓ। ਇਹ ਵੀਰੇ ਦੂਜਾ ਸੂਆ ਸੂੰਦੀ ਆ, ਵੱਡੇ ਕੱਦ ਵੇਲ ਦੇ ਵਿੱਚ ਆ, ਤਕਰੀਬਨ ਇੱਕ ਹਫ਼ਤਾ ਲੈ ਜੂ ਜੀ। ਤੇ ਦੁੱਧ ਦੇ ਵੀਹ ਤੋਂ ਪਲੱਸ ਵਾਲਾ ਤੋਹਫਾ ਹੈਗਾ ਵੀਰੇ, ਗਰਮੀ ਵਾਲਾ ਤੋਹਫਾ ਹੈਗਾ। ਤੇ ਉਦੋਂ ਅੱਗੇ ਵੀਰੇ ਆ ਜਾਓ, ਕੈਮਰਾਮੈਨ ਵੀਰ ਨੂੰ ਬੇਨਤੀ ਕਰਦਾ ਨੇੜੇ ਆ ਜੇ। ਆ ਵੀਰੇ ਪਲੂਣ ਵੱਛੀ ਆ, ਦੰਦਾਂ ਦੇ ਵਿੱਚ ਆ, ਤਕਰੀਬਨ ਸੂਣ ਨੂੰ ਤਾਂ ਵੀਰੇ ਅੱਠ ਨੌ ਦਿਨ ਲੈ ਜੂਗੀ। ਤੇ ਲੇਵਾ ਦੇਖੋ ਵੀਰੇ, ਕਿਆ ਬਾਤ ਆ, ਲੇਵਾ ਬਹੁਤ ਸੋਹਣਾ ਬਣਾਊ ਕਰਮ ਵਾਲੀ ਵੀਰੇ, ਬਹੁਤ ਚੰਗੀ ਵੱਛੀ ਹੈਗੀ ਆ। ਆ ਵੀਰੇ ਦੂਜਾ ਸੂਆ ਸੂੰਦੀ ਆ, ਹੋ ਸਕਦਾ ਜੇ ਰਾਤ ਨੂੰ ਬੱਚਾ ਧਰਦੇ ਨਮਾਈ ਵੀ ਨਹੀਂ, ਥੋੜਾ ਜਿਹਾ ਵੱਟ ਜਾ ਕਰਦੀ ਆ। ਤੇ ਉਦੋਂ ਅੱਗੇ ਵੀਰੇ ਆ ਗਈ ਦੇਖੋ, ਵਿੱਚ ਵੀਰ ਕਹਿੰਦੇ ਆ ਵਪਾਰੀਆਂ ਦੇ ਘਰੇ ਪਲੂਣ ਹੀ ਜੰਮਦੀਆਂ ਨੇ। ਇਹ ਵੀਰੇ ਤੀਜਾ ਸੂਆ, ਇਹ ਤਾਜ਼ੀ ਸੂਈ ਆ, ਇਹ ਵੀ ਨਹੀਂ ਨਮਾਈ ਹੈਗੀ ਵੀਰੇ ਆ। ਤੇ ਦੁੱਧ ਵੀਰੇ ਥੱਲੇ ਜਿਹੜੀ ਬੌਲੀ ਆ ਉਹ ਹੋਊਗੀ ਮੇਰੇ ਹਿਸਾਬ ਨਾਲ ਸੋਲਾਂ ਸਤਾਰਾਂ ਕਿਲੋ ਇਸ ਵਕਤ। ਪਰ ਜਿਹੜਾ ਵੀਰ ਮਰਜ਼ੀ ਲੈ ਜਾ ਵੀਰੇ, ਵੀਹ ਤੋਂ ਪਲੱਸ ਦੇਣਾ ਇਹਨੇ, ਵੀਹ ਤੋਂ ਪਲੱਸ ਦੇਣਾਗਾ। ਬਾਕੀ ਵੀਰੇ ਪੰਜ ਬੈੜਾਂ ਆਪਣੀਆਂ ਹੋਰ ਆਉਣ ਵਾਲੀਆਂ ਨੇ, ਕੱਲ ਨੂੰ ਸੌਦੇ ਹੋਣਗੇ ਵੀਰੇ ਸਾਰੇ ਮਾਲ ਦੇ, ਸਾਰੇ ਮਾਲ ਦੇ ਸੁਬਾਹ ਕੱਲ ਨੂੰ ਸੱਤ ਵਜੇ ਸੌਦੇ ਚੱਲ ਪੈਣਗੇ ਤੇ ਬਾਰਾਂ ਵਜੇ ਤੱਕ ਕੰਮ ਚੱਲੂਗਾ। ਪਰ ਬਾਕੀ ਸਾਡੇ ਫਾਰਮ ਤੇ ਆਉਣਾ ਵੀਰੇ, ਮਾਰਨਿੰਗ ਹੀ ਆਉਣ 'ਚ ਫਾਇਦਾ ਹੁੰਦਾ ਹੈਗਾ। ਆਹ ਬੈੜ ਦੇਖ ਸਕਦੇ ਹੋ ਵੀਰੇ, ਤਾਜੀ ਸੂਈ ਵੀ ਆ, ਤਾਜੀ ਸੂਈ ਆ ਵੀਰੇ, ਦੇਖ ਸਕਦੇ ਹੋ। ਬੱਚਾ ਇਹਦਾ ਮਗਰ ਹੈਗਾਗਾ, ਠੰਡੀ ਸੀ ਉਦਾਂ ਤੁਹਾਨੂੰ ਵੀਰੇ ਧਾਰਾ ਮਾਰ ਕੇ ਦਿਖਾ ਦੇਣਾ। ਆਹ ਦੇਖ ਸਕਦੇ ਹੋ, ਦੇਖੋ ਵੀਰੇ ਚੋਣ ਬੱਸੀ ਦਾ। ਬਾਕੀ ਤੁਹਾਨੂੰ ਮੈਂ ਦੁੱਧ ਦਿਖਾਉਣਾ ਵੀਰੇ ਬੌਲੇ ਚ, ਅਸੀਂ ਬਾਹਰੋਂ ਵੀਰੇ ਸੂਈ ਵੀ ਮੁਫਤ ਨਹੀਂ ਲੈਂਦੇ। ਆਹ ਦੇਖ ਸਕਦੇ ਹੋ ਵੀਰੇ ਬੌਲਾ, ਬਾਹਰੋਂ ਵੀਰ ਜੀ ਅਸੀਂ ਸੂਈ ਵੀ ਮੁਫਤ ਨਹੀਂ ਲੈਂਦੇ, ਸਾਡੇ ਫਾਰਮ ਤੇ ਸੂੰਦੀ ਆ ਕੇ, ਕਿਉਂਕਿ ਵੀਰੇ ਬਾਹਲਾ ਕੁਝ ਚੱਲਦਾ ਹੈਗਾ, ਕਿਉਂਕਿ ਬਾਹਰੋਂ ਸੂਈ ਵੀ ਆਪਾਂ ਗਲਤ ਬੈੜ ਲੈ ਲਈ ਵੀਰੇ, ਸਾਨੂੰ ਲਾਂਭਾ ਆਉਣਾ ਹੈਗਾ। ਪੰਜ ਬੈੜਾਂ ਵੀਰੇ ਉਠਾਓ ਮੜਾ, ਆ ਜਾਓ ਮਾੜਾ ਜਿਹਾ ਜੀ, ਧੁੱਪੇ ਹੈਗੀਆਂ ਫਿਰ ਅੰਦਰ ਕਰਦੇ ਆ ਗਊ ਮਾਤਾ ਕਰਮ ਵਾਲੀਆਂ। ਆ ਜਾਓ ਜੀ।
ਆ ਵੀਰੇ ਜਰਸੀ ਕਬੂਤਰ ਦਾ ਬੱਚਾ, ਦੰਦਾਂ 'ਚ ਆ, ਕੱਚੀ ਹੈਗੀ ਦਸ ਦਿਨ ਦੀ। ਕਰਮ ਵਾਲੀ ਗਊ ਮਾਤਾ ਵੀਰੇ, ਇਹ ਤਾਂ ਕਰਮ ਵਾਲੀਆਂ ਪਰੀਆਂ ਨੇ, ਤਾਰ ਦਿੰਦੇ ਆ ਵੀਰ ਜੀ। ਇਹ ਤਾਂ ਇਹ ਵੀਰੇ ਚੌਂਹਠ ਦੀ ਦੇ ਦਿਆਂਗੇ। ਆ ਵੀਰੇ ਇੱਕ ਆਰਡਰ ਰੱਖਿਆ ਹੈਗਾ ਅਠਤਾਲੀ ਹਜ਼ਾਰ ਦੀ, ਅੱਠ ਨੌਂ ਦਿਨ ਦੀ ਕੱਚੀ ਆ, ਸਾਹੀਵਾਲ ਦੇ ਵਿੱਚ ਆ, ਵੱਡੇ ਕੱਦ 'ਚ, ਅਠਤਾਲੀ ਦੀ ਦੇ ਦਿਆਂਗੇ ਵੀਰੇ। ਆਹ ਵਾਲੀ ਵੀਰੇ ਐਚਐਫ ਦੇ ਵਿੱਚ, ਇਹ ਵੀ ਇੱਕ ਆਪਾਂ ਆਫਰ ਰੱਖਿਆ ਹੈਗਾ, ਪਚਵੰਜਾ ਹਜ਼ਾਰ ਦੀ ਦੇ ਦਿਆਂਗੇ, ਪਰ ਕੱਚੀ ਵੀਰੇ ਹੈਗੀ ਪੰਦਰਾਂ ਦਿਨ ਦੀ, ਪਹਿਲਾਂ ਦੱਸਦੇ ਆ। ਉਦੋਂ ਅੱਗੇ ਹੈਗਾ ਗਰਮੀ ਵਾਲਾ ਤੋਹਫਾ ਵੀਰੇ। ਆਹ ਦੇਖੋ ਵੀਰੇ, ਦੇਖ ਸਕਦੇ ਹੋ, ਚੰਗੀ ਆ, ਪਰ ਇਹ ਵੀਹ ਪਲੱਸ ਵਾਲੀ ਆ, ਚੰਗੀ ਆ। ਬਾਕੀ ਵੀਰੇ ਸਾਡੇ ਕੋਲ ਸਾਰੇ ਤਰ੍ਹਾਂ ਦੇ ਭਾਅ ਹੈਗੇ ਆ। ਅੱਜ ਵੀਰ ਜੀ ਕੋਈ ਨਗ ਵੀ ਨਹੀਂ ਵੇਚਦੇ, ਕੱਲ ਨੂੰ ਨਗ ਵੇਚਾਂਗੇ ਵੀਰੇ ਕੱਲਾ ਕੱਲਾ ਕਰਕੇ। ਬਾਹਰੋਂ ਰੇਟ ਲਾਜ਼ਮੀ ਪਤਾ ਕਰਕੇ ਆਓ। ਐਂਡ ਤੇ ਮੈਂ ਦੁਬਾਰਾ ਫੇਰ ਬੋਲਦਾ, ਕਿਤੋਂ ਵੀ ਚੀਜ਼ ਲੈਣੀ ਆ ਵੀਰੇ, ਦੇਖ ਕੇ ਨਿਰਖ ਪਰਖ ਨਾਲ ਲਓ। ਸੌ ਦਾ ਨੋਟ ਬਹੁਤ ਔਖਾ ਬਣਦਾ ਵੀਰ ਜੀ। ਮੈਂ ਆਪਦੇ ਆਪ ਨੂੰ ਦੁੱਧ ਧੋਤਾ ਕਹੀ ਜਾਵਾਂ ਵੀਰੇ, ਉਹ ਵੀ ਨਹੀਂ ਗੱਲ ਹੁੰਦੀਗੀ, ਕਿਉਂਕਿ ਇਹ ਸਾਹ ਵਾਲੀ ਚੀਜ਼ ਆ ਵੀਰੇ, ਅੱਗਿਓਂ ਆਉਂਦੀਆਂ ਨੇ। ਕਿਸੇ ਚੀਜ਼ ਦੀ ਵੀਰੇ ਕੋਈ ਗਾਰੰਟੀ ਨਹੀਂ ਹੋਊਗੀ, ਗੇਟੋਂ ਬਾਹਰ ਹੋਊਗੀ ਬਾਅਦੋਂ ਵੀਰੇ ਕੋਈ ਲਾਂਭਾ ਨਹੀਂ ਹੋਣਾ। ਸਿਰਫ ਦੋ ਚੀਜ਼ਾਂ ਦਾ ਹੁੰਦਾ ਵੀਰੇ, ਇੱਕ ਤਾਂ ਪੇਟ 'ਚ ਬੱਚੇ ਦਾ ਹੁੰਦਾਗਾ ਵੀ ਪੇਟ 'ਚ ਬੱਚਾ ਹੈਗਾ, ਇੱਕ ਜੇ ਆਪਾਂ ਨਾ ਕਹਿਤਾ ਵੀ ਆ ਆਪਣਾ ਹਫ਼ਤੇ ਨੂੰ ਸੂਗਾ ਵੀਰੇ, ਇਹ ਨਹੀਂ ਵੀ ਇਹ ਤਿੰਨ ਮਹੀਨੇ ਲੈ ਜਾਊਗਾ, ਇਹਦਾ ਇਹ ਚੀਜ਼ ਦੀ ਗਾਰੰਟੀ ਹੋਊ ਵੀ ਜ਼ਿਆਦਾ ਕੱਚੀ ਨਹੀਂ। ਬਾਕੀ ਹਰ ਚੀਜ਼ ਵੀਰ ਨੇ ਦੇਖ ਕੇ ਨਿਰਖ ਪਰਖ ਨਾਲ ਲੈਣੀ ਆ ਵੀਰੇ, ਕਿਉਂਕਿ ਜਿਹੜੇ ਗੋਕਾ ਵੀਰੇ ਪਿਓ ਪੁੱਤ ਨੂੰ ਝੂਠੇ ਕਰ ਦਿੰਦਾ। ਸਾਨੂੰ ਤਾਂ ਇੰਨਾ ਵਪਾਰ ਕਰਦੇ ਹੋ ਚਲੋ ਸਾਨੂੰ ਵੀਰੇ ਕੋਈ ਸਮਝ ਨਹੀਂ ਆਈਗੀ। ਜਿਹਨੂੰ ਪੰਦਰਾਂ ਤੱਕ ਦੇ ਆ ਉਹ ਪੱਚੀ ਦੇ ਜਾਂਦੇ, ਜਿਹਨੂੰ ਪੱਚੀ ਤੱਕ ਦੇ ਉਹ ਪੰਦਰਾਂ ਦਿੰਦੀ ਆ। ਤੇ ਬਾਕੀ ਮੇਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ। ਕੱਲ ਨੂੰ ਵੀਰੇ ਸਤਾਰਾਂ ਤਰੀਕ ਨੂੰ ਸਵੇਰ ਆਪਣੇ ਫਾਰਮ ਤੇ ਮਿਲਦੇ ਆ। ਮੇਰੇ ਵੀਰਾਂ ਦਾ ਸਾਡੇ ਫਾਰਮ ਤੇ ਆਉਣ ਤੇ ਮੋਸਟ welcome ਹੋਊਗਾ। ਸੱਤ ਵਜੇ ਵੀਰੇ ਸੌਦੇ ਸ਼ੁਰੂ ਕਰਾਂਗੇ। ਹਾਂਜੀ, ਜਲਦ ਆਪਣੇ ਫਾਰਮ ਤੇ ਨਵੀਂ ਵੀਡੀਓ ਮਿਲਦੇ ਆ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।